ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬਣਾਈ ਚੁੱਲ੍ਹੇ ਤੇ ਪਕੌੜਿਆਂ ਵਾਲੀ ਕੜ੍ਹੀ, ਬਿਲਕੁਲ ਢਾਬਾ ਸਟਾਈਲ, ਬਹੁਤ ਹੀ ਟੇਸਟੀ, ਤੇ ਨਾਲ ਬਣਾਈ ਆਪਾਂ ਮੱਕੀ ਦੀ ਰੋਟੀ। ਆਪਾਂ ਇਹ ਬਣਾਈ ਕਿੱਦਾਂ ਹੈ, ਇਹ ਦੇਖਣ ਲਈ ਵੀਡੀਓ ਨਾਲ ਐਂਡ ਤੱਕ ਬਣੇ ਰਹਿਣਾ। ਸਾਡੀਆਂ ਪਹਿਲੀਆਂ ਵੀਡੀਓਜ਼ ਨੂੰ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇਕਰ ਤੁਸੀਂ ਵੀ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਤੁਹਾਡੇ ਸਹਿਯੋਗ ਦੇ ਨਾਲ ਹੀ ਅਸੀਂ ਅੱਗੇ ਵਧ ਰਹੇ ਹਾਂ। ਰਾਮ, ਅੱਲਾ, ਵਾਹਿਗੁਰੂ, ਗੋਡ ਦੀ ਕਿਰਪਾ ਆਪ ਸਭ ਤੇ ਬਣੀ ਰਹੇ। ਲਓ ਜੀ, ਕੜ੍ਹੀ ਬਣਾਉਣ ਦੇ ਲਈ ਆਪਾਂ ਦੋ ਆਲੂ ਤੇ ਦੋ ਪਿਆਜ਼ ਕੱਟ ਲਏ ਆ, ਹਰੀ ਮਿਰਚ, ਲਸਣ ਤੇ ਅਦਰਕ ਦਾ ਪੇਸਟ ਬਣਾ ਲਿਆ, ਹਰਾ ਧਨੀਆ, ਕੜ੍ਹੀ ਪੱਤਾ, ਦਹੀਂ, ਥੋੜ੍ਹੀ ਜਿਹੀ ਇਮਲੀ, ਥੋੜ੍ਹਾ ਟਾਈਮ ਆਪਾਂ ਭੇਂ ਕੇ ਪਹਿਲਾਂ ਰੱਖ ਲਈ ਸੀ, ਲੂਣ, ਮਿਰਚ ਮਸਾਲਾ, ਸਰ੍ਹੋਂ ਦਾ ਤੇਲ, ਪਾਣੀ ਤੇ ਇਹਦੇ ਵਿੱਚ ਮੇਥੇ, ਜੀਰਾ, ਕਾਲੀ ਮਿਰਚ ਪਾਊਡਰ, ਹਰੀ ਮਿਰਚ ਤੇ ਸੁੱਕੀ ਲਾਲ ਮਿਰਚ ਤੇ ਬਿਨਾਂ ਢੱਕਣ ਤੋਂ ਕੁੱਕਰ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦਹੀਂ। ਦਹੀਂ ਪਤਲਾ ਆ ਕਿਉਂਕਿ ਆਪਾਂ ਗਾਂ ਦੇ ਦੁੱਧ ਦਾ ਬਣਾਇਆ ਸੀਗਾ। ਥੋੜ੍ਹਾ ਜਿਹਾ ਦਹੀਂ ਆਪਾਂ ਰੱਖ ਲਿਆ ਆ। ਇਮਲੀ ਥੋੜ੍ਹਾ ਟਾਈਮ ਆਪਾਂ ਭਿਉਂ ਕੇ ਰੱਖ ਲਈ ਸੀ। ਹੁਣ ਆਪਾਂ ਇਹਦੇ ਵਿੱਚ ਪਾਤਾ ਪਾਣੀ ਤੇ ਇੱਕ ਕੌਲੀ ਬੇਸਣ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤਾਂ ਕਿ ਵਿੱਚ ਗਿਲਟੀਆਂ ਜਿਹੀਆਂ ਨਾ ਰਹਿਣ। ਹੁਣ ਆਪਾਂ ਇਹਦੇ ਵਿੱਚ ਪਾਇਆ ਨਮਕ, ਹਲਦੀ ਤੇ ਹੋਰ ਇਹਦੇ ਵਿੱਚ ਆਪਾਂ ਕੁਝ ਨਹੀਂ ਪਾਣਾ, ਸਿਰਫ ਨਮਕ ਤੇ ਹਲਦੀ ਪਾ ਕੇ ਮਿਕਸ ਕਰਕੇ ਆਪਾਂ ਹੁਣ ਇਹਨੂੰ ਚੁੱਲ੍ਹੇ ਤੇ ਰੱਖ ਦੇਣਾ ਤਾਂ ਕਿ ਹੌਲੀ ਹੌਲੀ ਜਿਹੜਾ ਇਹ ਰਿੱਝੀ ਜਾਊਗੀ। ਉਦੋਂ ਤੱਕ ਆਪਾਂ ਕਰ ਲੈਂਦੇ ਹਾਂ ਪਕੌੜਿਆਂ ਲਈ ਸਮਾਨ ਤਿਆਰ। ਆਲੂ, ਪਿਆਜ਼ ਕੱਟੇ ਹੋਏ, ਬੇਸਣ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ, ਲਾਲ ਮਿਰਚ ਪਾਊਡਰ, ਹਲਦੀ, ਸਾਬਤ ਮਸਾਲਾ। ਇਹ ਬਹੁਤ ਸਵਾਦ ਲੱਗਦਾ ਪਕੌੜਿਆਂ ਵਿੱਚ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਹੁਣ ਆਪਾਂ ਇਹਦੇ ਵਿੱਚ ਕੀਤਾ ਹੈ ਹਰੀ ਮਿਰਚ, ਲਸਣ ਤੇ ਅਦਰਕ ਦਾ ਪੇਸਟ। ਇਹਦੇ ਵਿੱਚ ਜਿਹੜਾ ਦਹੀਂ ਆਪਾਂ ਬਚਾ ਕੇ ਰੱਖਿਆ ਸੀ, ਉਹ ਵਿੱਚ ਪਾ ਲਵਾਂਗੇ। ਇਹਦੇ ਨਾਲ ਜਿਹੜੇ ਪਕੌੜੇ ਆ, ਉਹ ਬਹੁਤ ਸੌਫਟ ਬਣਦੇ ਆ ਤੇ ਸਾਨੂੰ ਮਿੱਠਾ ਸੋਡਾ ਵਗੈਰਾ ਕੁਝ ਵੀ ਪਾਉਣ ਦੀ ਲੋੜ ਨਹੀਂ ਰਹਿੰਦੀ। ਕੜ੍ਹੀ ਰਿੱਝਦੀ ਪਈ ਆ, ਪਕੌੜੇ ਵੀ ਆਪਾਂ ਇੱਥੇ ਚੁੱਲ੍ਹੇ ਤੇ ਬਣਾਉਣੇ ਆ। ਉਹਦੇ ਲਈ ਆਪਾਂ ਕਰਨਾ ਇੱਕ ਕੜਾਹੀਏ ਦੇ ਵਿੱਚ ਜਿਹੜੇ ਕੋਲੇ ਆ, ਉਹ ਕੱਢ ਕੇ ਉਹਦੇ ਉੱਪਰ ਰੱਖ ਦਿੱਤਾ ਆਪਾਂ ਕੜ੍ਹੀ ਵਾਲਾ ਭਾਂਡਾ ਤੇ ਹੌਲੀ ਹੌਲੀ ਕੜ੍ਹੀ ਰਿੱਝਦੀ ਰਹੂਗੀ। ਪਕੌੜਿਆਂ ਵਾਲੇ ਮਟੀਰੀਅਲ 'ਚ ਹੁਣ ਆਪਾਂ ਪਾਤਾ ਜੀਰਾ, ਹਰਾ ਧਨੀਆ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਹੁਣ ਚੁੱਲ੍ਹੇ ਤੇ ਪੈਨ ਰੱਖ ਕੇ ਪਾ ਦਿੱਤਾ ਸਰ੍ਹੋਂ ਦਾ ਤੇਲ। ਗਰਮ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਿੱਤੇ ਪਕੌੜੇ। ਬਰਾਊਨ ਹੋਣ ਤੇ ਆਪਾਂ ਇਹਨਾਂ ਨੂੰ ਕੱਢ ਲਿਆ, ਚੰਗੀ ਤਰ੍ਹਾਂ ਤਲ ਹੋ ਗਏ ਆ। ਐਦਾਂ ਹੀ ਆਪਾਂ ਸਾਰਾ ਮਟੀਰੀਅਲ ਹੈ ਜਿਹੜਾ ਉਹਦੇ ਪਕੌੜੇ ਬਣਾ ਲਏ, ਕਿਉਂਕਿ ਸਾਰਿਆਂ ਨੇ ਕੜ੍ਹੀ ਬਣਨ ਤੋਂ ਪਹਿਲਾਂ ਵੀ ਪਕੌੜੇ ਖਾਣੇ ਹੁੰਦੇ ਆ। ਬਹੁਤ ਹੀ ਟੇਸਟੀ ਬਣੇ ਸੀਗੇ। ਇੱਧਰ ਕੜ੍ਹੀ ਆ ਜਿਹੜੀ, ਇਹਦੇ ਵਿੱਚ ਆਪਾਂ ਹੁਣ ਪਕੌੜੇ ਪਾ ਦੇਣੇ ਆ, ਰਿੱਝਦੀ ਪਈ ਆ। ਜਦੋਂ ਤੱਕ ਪਕੌੜੇ ਕੜ੍ਹੀ ਵਿੱਚ ਰਿੱਝਦੇ ਆ, ਉਧਰ ਆਪਾਂ ਚੁੱਲ੍ਹੇ ਤੇ ਲਾ ਦੇਣਾ ਕੜ੍ਹੀ ਨੂੰ ਤੜਕਾ। ਹੁਣ ਆਪਾਂ ਚੁੱਲ੍ਹੇ ਤੇ ਰੱਖਤਾ ਪੈਨ, ਉਹਦੇ ਵਿੱਚ ਪਕੌੜਿਆਂ ਵਾਲਾ ਥੋੜ੍ਹਾ ਜਿਹਾ ਸੀਗਾ ਤੇਲ, ਉਹਦੇ ਵਿੱਚ ਆਪਾਂ ਪਾਏ ਮੇਥੇ, ਚੰਗੀ ਤਰ੍ਹਾਂ ਭੁੰਨ ਲਿਆ। ਹੁਣ ਪਾਤਾ ਜੀਰਾ, ਸੁੱਕੀ ਲਾਲ ਮਿਰਚ, ਇਹਨੂੰ ਚੰਗੀ ਤਰ੍ਹਾਂ ਭੁੰਨ ਲਿਆ। ਹੁਣ ਆਪਾਂ ਇਹਦੇ ਵਿੱਚ ਪਾ ਦਿੱਤਾ ਕੜ੍ਹੀ ਪੱਤਾ। ਕੜ੍ਹੀ ਪੱਤਾ ਦੇ ਬੂਟੇ ਸਾਡੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਆ, ਆਪਾਂ ਤਾਜ਼ਾ ਹੀ ਲਿਆ ਕੇ ਵਰਤੀ ਦਾ ਆ। ਹੁਣ ਆਪਾਂ ਪਾਈ ਆ ਇਹਦੇ ਵਿੱਚ ਸਾਬਤ ਹਰੀ ਮਿਰਚ ਚੀਰਾ ਦੇ ਕੇ। ਇਹ ਹਰੀ ਮਿਰਚ ਬਿਲਕੁਲ ਵੀ ਕੌੜੀ ਨਹੀਂ ਹੈਗੀ, ਇਸੇ ਕਰਕੇ ਆਪਾਂ ਜ਼ਿਆਦਾ ਪਾ ਦਿੱਤੀਆਂ। ਹੁਣ ਆਪਾਂ ਇਹਦੇ ਵਿੱਚ ਪੇਸਟ ਜਿਹੜਾ ਬਣਾਇਆ ਸੀ ਲਸਣ, ਅਦਰਕ ਤੇ ਹਰੀ ਮਿਰਚ ਦਾ, ਉਹ ਪਾ ਦਿੱਤਾ। ਇਹਨੂੰ ਚੰਗੀ ਤਰ੍ਹਾਂ ਭੁੰਨ ਲਿਆ ਤੇ ਤੜਕਾ ਸਾਡਾ ਜਿਹੜਾ ਬਿਲਕੁਲ ਤਿਆਰ ਹੋ ਗਿਆ ਆ। ਹੁਣ ਜਿਹੜੀ ਕੜ੍ਹੀ ਰਿੱਝ ਗਈ ਸੀ, ਆਪਾਂ ਰੱਖ ਦਿੱਤੀ ਚੁੱਲ੍ਹੇ ਤੇ। ਹੁਣ ਇਹ 'ਚ ਤੜਕਾ ਸਾਰਾ ਪਾ ਦੇਵਾਂਗੇ। ਕੜ੍ਹੀ ਦਾ ਰੰਗ ਜਿਹੜਾ ਹੈ ਬਹੁਤ ਵਧੀਆ ਬਣ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਪਾਤਾ ਕਾਲੀ ਮਿਰਚ ਪਾਊਡਰ ਤੇ ਬਹੁਤ ਸਾਰਾ ਹਰਾ ਧਨੀਆ। ਕੜ੍ਹੀ ਦੀ ਖੁਸ਼ਬੂ ਤੇ ਰੰਗਤ ਦੇਖ ਕੇ ਹੀ ਲੱਗਦਾ ਹੈ ਵੀ ਕੜ੍ਹੀ ਬਹੁਤ ਜ਼ਿਆਦਾ ਟੇਸਟੀ ਬਣੀ ਹੈ। ਬੇਟਾ ਨਿਮਰਤ ਕਹਿੰਦਾ ਸੀਗਾ ਵੀ ਕੜ੍ਹੀ ਨਾਲ ਚੌਲ ਖਾਣੇ ਆ ਤੇ ਸਰਦਾਰ ਜੀ ਕਹਿੰਦੇ ਸੀ ਮੱਕੀ ਦੀ ਰੋਟੀ। ਫਾਈਨਲੀ ਫਿਰ ਆਪਾਂ ਮੱਕੀ ਦੀ ਰੋਟੀ ਹੀ ਬਣਾਈ। ਬਹੁਤ ਜ਼ਿਆਦਾ ਹਨੇਰਾ ਹੋ ਗਿਆ ਸੀਗਾ, ਲਗਭਗ ਰਾਤ ਦੇ 9:30 ਵਜੇ ਦਾ ਟਾਈਮ ਹੋ ਗਿਆ ਸੀਗਾ। ਚੁੱਲ੍ਹੇ ਤੇ ਬਣੇ ਖਾਣੇ ਦਾ ਟੇਸਟ ਹੀ ਲਾਜਵਾਬ ਹੁੰਦਾ ਆ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ ਮੱਕੀ ਦੀ ਰੋਟੀ ਤੇ ਨਾਲ ਪਕੌੜਿਆਂ ਵਾਲੀ ਕੜ੍ਹੀ। ਇਹ ਚੁੱਲ੍ਹਾ ਵੀ ਮੈਂ ਆਪੇ ਬਣਾਇਆ ਸੀਗਾ ਬਹੁਤ ਈਜ਼ੀ ਤਰੀਕੇ ਦੇ ਨਾਲ। ਇਹਦੀ ਵੀਡੀਓ ਤੁਸੀਂ ਮੇਰੇ ਚੈਨਲ Iqwinder Kaur Bhunga ਤੇ ਜਾ ਕੇ ਦੇਖ ਸਕਦੇ ਆ। ਵੀਡੀਓ ਦੇਖ ਕੇ ਹਰ ਕੋਈ ਆਸਾਨੀ ਨਾਲ ਚੁੱਲ੍ਹਾ ਬਣਾ ਸਕਦਾ ਹੈ। ਕੁਛ ਕੁ ਰੋਟੀਆਂ ਮੈਂ ਚੁੱਲ੍ਹੇ ਦੇ ਵਿੱਚ ਰੱਖ ਕੇ ਰਾੜ੍ਹੀਆਂ, ਜਿੱਦਾਂ ਦਾਦੀ ਜੀ ਹੁਣੀ ਰਾੜ੍ਹਦੇ ਹੁੰਦੇ ਸੀਗੇ। ਸਰਦਾਰ ਜੀ ਨੂੰ ਇੱਦਾਂ ਰੋਟੀ ਬਹੁਤ ਪਸੰਦ ਆ, ਬਹੁਤ ਵਧੀਆ ਬਣਦੀ, ਉਹਦਾ ਟੇਸਟ ਵੀ ਬਹੁਤ ਅਲੱਗ ਹੁੰਦਾ ਵਧੀਆ। ਤੁਸੀਂ ਵੀ ਇੱਦਾਂ ਖਾਣਾ ਤਿਆਰ ਕਰਿਓ ਤੇ ਦੱਸਿਓ ਫਿਰ ਤੁਹਾਨੂੰ ਕਿੱਦਾਂ ਦਾ ਲੱਗਿਆ। ਸਾਡੇ ਪਰਿਵਾਰ ਵਿੱਚ ਇੱਦਾਂ ਦਾ ਖਾਣਾ ਸਾਰਿਆਂ ਨੂੰ ਬਹੁਤ ਵਧੀਆ ਲੱਗਦਾ ਆ। ਸਾਰੀਆਂ ਰੋਟੀਆਂ ਹੁਣ ਬਣ ਚੱਲੀਆਂ ਆ ਤੇ ਆਪਾਂ ਫਿਰ ਖਾਣਾ ਖਾਵਾਂਗੇ ਸਾਰੇ ਜਾਣੇ। ਲਓ ਜੀ, ਖਾਣਾ ਤਿਆਰ ਆ। ਮੱਕੀ ਦੀ ਰੋਟੀ, ਕੜ੍ਹੀ ਪਕੌੜਿਆਂ ਵਾਲੀ, ਹਰੀ ਮਿਰਚ, ਖੀਰਾ ਤੇ ਠੰਡਾ ਠਾਰ ਪਾਣੀ।